ਸਾਰੇ ਪੁੱਛੀ ਜਾਂਦੇ ਸੱਬੇ ਦੇ ਲੈਂਟਰ ਤੇ ਨਹੀਂ ਆਇਆ, ਸੱਬੇ ਦੇ ਲੈਂਟਰ ਤੇ ਨਹੀਂ ਆਇਆ। ਉਹ ਮੈਂ।
G Khan ਨੇ ਇੱਕ ਮਹੀਨਾ ਪਹਿਲਾਂ ਹੀ ਆਪਣੇ ਪੌਡਕਾਸਟ ਦੇ ਵਿੱਚ ਕਿਹਾ ਸੀ ਕਿ ਜਿੱਦੇ ਸੱਬੇ ਦਾ ਲੈਂਟਰ ਪਊਗਾ, ਸਭ ਤੋਂ ਪਹਿਲਾਂ ਸੱਬੇ ਦੇ ਲੈਂਟਰ ਤੇ ਮੈਂ ਪਹੁੰਚੂਗਾ ਤੇ ਰੌਣਕਾਂ ਲਾਵਾਂਗੇ, ਫੁੱਲ ਸਵਾਦ ਕੁੱਟਣਾ ਗਾ।
ਉੱਥੇ ਹੀ
ਤੁਹਾਨੂੰ ਦੱਸ ਦੇ ਕਿ ਸੱਬੇ ਦਾ ਲੈਂਟਰ ਪੈ ਚੁੱਕਿਆ ਹੈਗਾ। ਸੱਬੇ ਦੇ ਲੈਂਟਰ ਦੇ ਉੱਤੇ ਬਹੁਤ ਵੱਡੇ ਵੱਡੇ ਸਿੰਗਰ ਆਏ ਸੀ, ਜਿਵੇਂ ਆਰਨੇ ਤੇ ਗੁਲਾਬ ਸਿੱਧੂ, ਸਾਰੇ ਪਹੁੰਚੇ ਸੀਗੇ, ਪਰ G Khan ਨਹੀਂ ਪਹੁੰਚਿਆ। ਤੇ G Khan ਨਾ ਪਹੁੰਚਣ ਕਰਕੇ ਸਾਰੇ ਜਣਿਆਂ ਨੇ ਉਹਨਾਂ ਨੂੰ ਮੈਸੇਜ ਕੀਤੇ ਕਿ ਤੁਸੀਂ ਕਿਉਂ ਨਹੀਂ ਪਹੁੰਚੇ ਹੈਗੇ ਸੱਬੇ ਬਾਈ ਦੇ ਲੈਂਟਰ ਤੇ।
ਏ
ਤੇ ਉੱਥੇ ਹੀ G Khan ਨੇ ਅੱਜ ਸਨੈਪਚੈਟ ਦੇ ਉੱਤੇ ਵੀਡੀਓ ਪਾ ਕੇ ਦੱਸਿਆ ਕਿ ਮੇਰੇ ਇੰਗਲੈਂਡ ਦੇ ਵਿੱਚ ਸ਼ੋਅ ਚੱਲ ਰਹੇ ਸੀਗੇ, ਜਿਸ ਕਰਕੇ ਮੈਂ ਇੰਗਲੈਂਡ ਸੀਗਾ, ਉਸ ਕਰਕੇ ਮੇਰੇ ਤੋਂ ਸੱਬੇ ਦੇ ਲੈਂਟਰ ਦੇ ਉੱਤੇ ਨਹੀਂ ਪਹੁੰਚਿਆ ਗਿਆ, Sabba ਵੀ ਮੇਰੇ ਨਾਲ ਨਾਰਾਜ਼ ਹੈਗਾ।
G
Khan ਨੇ ਦੱਸਿਆ ਕਿ ਤਿੰਨ ਤਰੀਕ ਨੂੰ ਥੋੜ੍ਹੇ ਦਿਨਾਂ ਤੱਕ ਹੀ ਮੈਂ ਇੰਡੀਆ ਆ ਜਾਣਾ ਤੇ ਚਾਰ ਤਰੀਕ ਨੂੰ ਮੈਂ ਸੱਬੇ ਦੇ ਲੈਂਟਰ ਤੇ ਪਹੁੰਚਾਂਗਾ। ਜਿਹੜੀ ਰੋਟੀ ਸੱਬੇ ਦੇ ਲੈਂਟਰ ਤੇ ਨਹੀਂ ਖਾਧੀ ਗਈ, ਉਹ ਆਪਾਂ ਚਾਰ ਤਰੀਕ ਨੂੰ ਖਾਵਾਂਗੇ ਤੇ ਉੱਥੇ ਮਿਲਦੇ ਹਾਂ ਸਾਰਿਆਂ ਨੂੰ। ਬਾਕੀ Khan ਨੇ ਆਪਦੇ ਚਾਹਣ ਵਾਲਿਆਂ ਨੂੰ ਵੀ ਪਹੁੰਚਣ ਨੂੰ ਉੱਥੇ ਇਨਵਾਈਟ ਕੀਤਾ ਗਾ।
G
ਬਾਕੀ ਦੇਖਦੇ ਹਾਂ ਕਿ G Khan ਆਪਦੀ ਗੱਲ ਨੂੰ ਪੁਗਾਉਂਦਾ ਹੈ ਜਾਂ ਨਹੀਂ। ਤੇ G Khan ਨੇ ਇਹ ਵੀ ਕਿਹਾ ਕਿ Sabba ਥੋੜ੍ਹਾ ਮੇਰੇ ਨਾਲ ਨਾਰਾਜ਼ ਹੈਗਾ ਤੇ ਉੱਥੇ ਜਾ ਕੇ ਮੈਂ ਸੱਬੇ ਨੂੰ ਮਨਾ ਹੀ ਲੈਣਾ ਗਾ।
ਬਾਕੀ।
Sabba ਬਾਈ ਦਿਲ ਦਾ ਬੰਦਾ ਗਾ, ਗਰੀਬ ਘਰੋਂ ਉੱਠ ਕੇ ਉਹਨੇ ਇਹ ਕੋਠੀ ਜੜਤੀ ਅਤੇ ਸਾਰਿਆਂ ਨੂੰ ਖੁਸ਼ੀ ਮਨਾਉਣ ਦਾ ਹੱਕ ਬਣਦਾ। ਜੇਕਰ ਤੁਸੀਂ ਨੇ ਵੀ ਹਾਲੇ ਤੱਕ ਸੱਬੇ ਨੂੰ ਵਧਾਈਆਂ ਨਹੀਂ ਦਿੱਤੀਆਂ ਤਾਂ ਪਲੀਜ਼ ਕਮੈਂਟ ਸੈਕਸ਼ਨ ਦੇ ਵਿੱਚ ਉਹਨਾਂ ਨੂੰ ਮੁਬਾਰਕਾਂ ਤੁਸੀਂ ਦੇ ਸਕਦੇ ਹੋ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ। ਸਾਡੀ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।